ਸੀ। ਨਾਲ ਦੇ ਮਿੱਤਰਾਂ ਨੇ, ਸਾਥੀਆਂ ਨੇ ਜਿਹੜਾ ਕੰਗਣ ਉਤਾਰ ਕੇ, ਗੁਰਮੁਖ ਨਾਲ ਦੇ ਸਾਥੀਆਂ ਮਿੱਤਰਾਂ ਨੇ ਰੋੜੇ ਵੱਟੇ ਚੱਕੇ ਤੇ ਨਦੀ ਦੇ ਵਿੱਚ ਸੁੱਟਦੇ ਨੇ। ਤੇ ਧੰਨ ਗੁਰੂ ਗੋਬਿੰਦ ਰਾਏ ਨੇ ਗੁਰਮੁਖ ਪਿਆਰੋ ਆਪਣੇ ਹੱਥ ਦਾ ਅੱਜ ਕੰਗਣ ਲਾਇਆ, ਲਾ ਕੇ ਜਿਹੜਾ ਕਿ ਉਸ ਨਦੀ ਦੇ ਵਿੱਚ ਸੁੱਟ ਦਿੱਤਾ ਏ। ਘਰ ਜਦੋਂ ਵਾਪਸ ਆਏ, ਮਾਂ ਗੁਜਰ ਕੌਰ ਨੇ ਵੇਖਿਆ ਕਿ ਮੇਰੇ ਪੁੱਤਰ, ਮੇਰੇ ਲਾਲ ਦੇ ਹੱਥ ਦੇ ਵਿੱਚ ਕੰਗਣ ਨਹੀਂ ਹੈ। ਮਾਂ ਗੁਜਰ ਕੌਰ ਨੇ ਪਹਿਲਾਂ ਪਿਆਰ ਦੇ ਨਾਲ ਪੁੱਛਿਆ, ਪੁੱਤਰ ਗੋਬਿੰਦ ਰਾਏ, ਕੰਗਣ ਕਿੱਥੇ ਹੈ? ਕਹਿਣ ਲੱਗਾ, ਮਾਂ ਕੰਗਣ ਤਾਂ ਮੈਂ ਉਸ ਨਦੀ ਦੇ ਵਿੱਚ ਸੁੱਟ ਦਿੱਤਾ ਏ। ਮਾਂ ਨੇ ਥੋੜਾ ਮੋਟਾ ਦਬਾਉਣ ਦਾ ਵੀ ਯਤਨ ਕੀਤਾ, ਪੁੱਤਰ ਗੋਬਿੰਦ ਰਾਏ, ਤੈਨੂੰ ਪਤਾ ਏ ਉਹ ਕੰਗਣ ਕਿੰਨਾ ਕੀਮਤੀ ਸੀ, ਉਹ ਕੰਗਣ ਦੀ ਕੀਮਤ ਕਿੰਨੀ ਸੀ? ਉਹ ਕਿਸੇ ਆਮ ਧਾਤ ਦਾ ਕੰਗਣ ਨਹੀਂ ਸੀ, ਉਹ ਸੋਨੇ ਦਾ ਕੰਗਣ ਸੀ। ਉਹਦੇ ਵਿੱਚ ਸੋਨੇ, ਗੁਰਮੁਖ ਪਿਆਰੋ ਕਹਿਣ ਲੱਗੇ, ਕੱਲਾ ਸੋਨਾ ਨਹੀਂ ਪੁੱਤਰ, ਹੀਰੇ ਵੀ ਜੜੇ ਹੋਏ ਸਨ, ਬੜਾ ਕੀਮਤੀ ਕੰਗਣ ਸੀ। ਮਾਂ ਗੁਜਰ ਕੌਰ ਜੀ ਕਹਿਣ ਲੱਗੇ, ਚੱਲ ਪੁੱਤਰ ਉਸ ਜਗ੍ਹਾ ਤੇ ਚੱਲ ਗਏ ਜਿਸ ਜਗ੍ਹਾ ਤੇ ਤੂੰ ਕੰਗਣ ਨੂੰ ਨਦੀ ਦੇ ਵਿੱਚ ਸੁੱਟਿਆ ਹੈ। ਮਾਂ ਗੁਜਰ ਕੌਰ ਗਏ, ਨਾਲ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਗਏ। ਗੁਰੂ ਪਿਆਰੋ, ਮਾਂ ਨੇ ਜਾ ਕੇ ਪੁੱਛਿਆ, ਪੁੱਤਰ ਲਾਲ ਜੀਓ ਦੱਸੋ ਕੰਗਣ ਕਿੱਥੇ ਸੱਟਿਆ ਏ? ਆਪਾਂ ਸੇਵਕ ਲਾ ਕੇ, ਕੋਈ ਸੇਵਾਦਾਰ ਲਾ ਕੇ ਕੰਗਣ ਨੂੰ ਜਿਹੜਾ ਕਿ ਕਢਵਾ ਲੈਂਦੇ ਆ, ਨਦੀ ਦੇ ਵਿੱਚੋਂ ਲੱਭ ਲੈਣਗੇ। ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਨੇ ਆਪਣਾ ਦੂਸਰਾ ਕੰਗਣ ਲਾਇਆ, ਲਾ ਕੇ ਉੱਥੇ ਸੁੱਟ ਦਿੱਤਾ। ਕਹਿਣ ਲੱਗੇ, ਮਾਂ ਇੱਥੇ ਕਿਉਂ ਸੱਟਿਆ ਏ? ਮਾਂ ਫਿਰ ਮਾਂ ਗੁਜਰ ਕੌਰ ਹੈਰਾਨ, ਕਹਿਣ ਲੱਗੀ, ਪੁੱਤਰ ਕਮਾਲ ਦੀ ਗੱਲ, ਇੱਕ ਕੰਗਣ ਲੱਭਣ ਆਏ ਸਾਂ ਤੇ ਦੂਸਰਾ ਕੰਗਣ ਵੀ ਤੁਸਾਂ ਨੇ ਜਿਹੜਾ ਕਿ ਨਦੀ ਦੇ ਵਿੱਚ ਸੁੱਟ ਦਿੱਤਾ ਏ। ਤੇ ਉਸ ਵਕਤ ਗੁਰਮੁਖ ਪਿਆਰਿਓ ਗੋਬਿੰਦ ਰਾਏ ਨੇ ਜਿਹੜੀ ਗੱਲ ਕਹੀ, ਕਹਿਣ ਲੱਗੇ, ਮਾਂ ਇਹ ਸਸਤਾ ਜਿਹਾ ਕੰਗਣ ਪਾਉਣ ਨੂੰ ਮੇਰਾ ਦਿਲ ਨਹੀਂ ਕਰਦਾ ਏ, ਮਾਂ ਮੈਂ ਸਸਤਾ ਜਿਹਾ ਕੰਗਣ ਨਹੀਂ ਪਾਉਣਾ। ਮਾਂ ਕਹਿਣ ਲੱਗੀ, ਕਮਾਲ ਦੀ ਗੱਲ ਪੁੱਤਰ, ਇਹ ਕੰਗਣ ਬੜਾ ਕੀਮਤੀ ਹੈ, ਹੀਰੇ ਜੜੇ ਹੋਏ ਨੇ, ਸੋਨੇ ਦੀ ਧਾਤ ਦਾ ਕੰਗਣ ਹੈ ਪੁੱਤਰ, ਤੇ ਤੂੰ ਆਖਦਾ ਹੈ ਕਿ ਇਹ ਕੰਗਣ ਜਿਹੜਾ ਸਸਤਾ ਜਿਹਾ ਮੈਂ ਹੱਥ ਵਿੱਚ ਨਹੀਂ ਪਾਉਣਾ। ਕਹਿਣ ਲੱਗੇ, ਮਾਂ ਮੈਂ ਉਹ ਕੰਗਣ ਪਾਉਣਾ ਏ ਜਿਹੜਾ ਇੱਕ ਵੱਖਰੀ ਧਾਤ ਦਾ ਹੋਵੇਗਾ। ਮਾਂ ਮੈਂ ਉਹ ਕੰਗਣ ਹੱਥ ਦੇ ਵਿੱਚ ਪਾਉਣਾ ਏ ਜਿਸ ਕੰਗਣ ਨੂੰ ਗਰੀਬ ਵੀ ਪਾ ਸਕੇਗਾ ਤੇ ਅਮੀਰ ਵੀ ਪਾ ਸਕੇਗਾ। ਮਾਂ ਉਹ ਕੰਗਣ ਕਿਸੇ ਸੁਨਿਆਰ ਦੀ ਦੁਕਾਨ ਤੋਂ ਨਹੀਂ ਮਿਲੇਗਾ, ਮਾਂ ਉਹ ਪੈਸਿਆਂ ਦਾ ਨਹੀਂ ਮਿਲੇਗਾ, ਮਾਂ ਉਹ ਕੰਗਣ ਉਹ ਮਿਲੇਗਾ ਜਿਹੜਾ ਆ ਕੇ ਆਪਣਾ ਸਿਰ ਭੇਟਾ ਗੁਰੂ ਨਾਨਕ ਦੇ ਘਰ ਦੇ ਵਿੱਚ ਕਰੇਗਾ। ਮਾਂ ਉਹੀ ਇਸ ਕੰਗਣ ਦਾ ਭਾਗੀਦਾਰ ਬਣੇਗਾ, ਮਾਂ ਉਹੀ ਇਸ ਕੰਗਣ ਦਾ ਹੱਕਦਾਰ ਬਣੇਗਾ। ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਦੇ ਬਚਪਨ ਦੀਆਂ ਪਾਈਆਂ ਬੁਝਾਰਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਖੁੱਲ੍ਹਦੀਆਂ ਨੇ। ਜਦੋਂ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਗੁਰੂ ਸੰਨ 1699 ਦੀ ਵਿਸਾਖੀ ਵਾਲੇ ਦਿਨ ਕਲਗੀਆਂ ਵਾਲੇ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਖੰਡੇ ਬਾਟੇ ਦੀ ਸਾਨੂੰ ਪੌਲ ਦਿੱਤੀ ਤੇ ਮਹਾਰਾਜ ਨੇ ਗੁਰੂ ਪਰ ਉੱਥੇ ਪੰਜ ਸਿਰਾਂ ਦੀ ਮੰਗ ਕੀਤੀ, ਕਿਉਂਕਿ ਬਾਪੂ ਨੇ ਪਟਨੇ ਦੀ ਧਰਤੀ ਦੇ ਉੱਤੇ ਗੁਰਮੁਖ ਪਿਆਰਿਓ ਬੋਲ ਕਹੇ ਸਨ, ਮਾਂ ਜਿਹੜਾ ਕੰਗਣ ਮੈਂ ਸਿੱਖਾਂ ਦੇ ਹੱਥ ਵਿੱਚ ਪਵਾਉਣਾ ਏ ਜਾਂ ਮੈਂ ਆਪਣੇ ਹੱਥ ਵਿੱਚ ਪਾਉਣਾ ਚਾਹੁੰਦਾ, ਮਾਂ ਉਸ ਕੰਗਣ ਦੀ ਬੜੀ ਕੀਮਤ ਹੋਵੇਗੀ, ਇੱਕ ਵੱਖਰੀ ਧਾਤ ਦਾ ਹੋਵੇਗਾ। ਗੁਰਮੁਖ ਪਿਆਰਿਓ, ਪਟਨੇ ਦੀ ਧਰਤੀ ਦੀਆਂ ਪਾਈਆਂ ਬੁਝਾਰਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਖੋਲ੍ਹਦੇ ਨੇ। ਗੁਰਮੁਖ ਪਿਆਰਿਓ, ਇੱਕ ਵੱਖਰਾ ਭੇਸ, ਇੱਕ ਵੱਖਰਾ ਲਿਬਾਸ, ਇੱਕ ਵੱਖਰੀ ਸ਼ਸਤਰ, ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤਾ, ਬਾਣਾ ਦਿੱਤਾ, ਬਾਣੀ ਦਿੱਤੀ। ਗੁਰਮੁਖ ਪਿਆਰਿਓ, ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਵੱਖਰੀ ਪਹਿਚਾਣ ਦਿੱਤੀ। ਗੁਰਮੁਖ ਪਿਆਰਿਓ, ਇਸੇ ਹੀ ਪਟਨੇ ਦੀ ਧਰਤੀ ਤੇ ਬੜੀਆਂ ਘਟਨਾਵਾਂ ਵਾਪਰਦੀਆਂ ਨੇ। ਗੁਰਮੁਖ ਪਿਆਰਿਓ, ਇੱਕ ਦਿਨ ਜਿਹੜਾ ਕਿ ਨਵਾਬ ਦੀ ਪਾਲਕੀ ਟੱਪਦੀ ਹੈ ਤੇ ਨਵਾਬ ਦੀ ਪਾਲਕੀ ਟੱਪਦੀ ਗੋਬਿੰਦ ਰਾਏ ਉਹਨਾਂ ਨੂੰ ਸਲਾਮ ਨਹੀਂ ਕਰਦੇ ਨੇ। ਕੁਝ ਸਿਪਾਹੀ ਆ ਕੇ ਦਰਵਾਜ਼ਾ ਮਾਂ ਗੁਜਰ ਕੌਰ ਦਾ ਖੜਕਾਉਂਦੇ, ਕਹਿਣ ਲੱਗੇ, ਮਾਂ ਜਦੋਂ 33 34 ਵਰਿਆਂ ਬਾਅਦ ਘਰ ਔਲਾਦ ਹੋਈ ਹੋਵੇ ਨਾ ਮਾਂ, ਤੇ ਉਸ ਔਲਾਦ ਨੂੰ ਸਮਝਾ ਕੇ ਰੱਖਣਾ ਚਾਹੀਦਾ ਏ। ਮਾਂ ਉਸ ਬੱਚੇ ਨੂੰ ਜਿਹੜਾ ਕਿ ਸਮਝਾ ਕੇ ਰੱਖਣਾ ਚਾਹੀਦਾ, ਘਰ ਵਿੱਚ ਲੁਕਾ ਕੇ ਰੱਖਣਾ ਚਾਹੀਦਾ ਏ। ਮਾਂ ਕਹਿਣ ਲੱਗੀ, ਪੁੱਤ ਕੀ ਹੋਇਆ ਏ? ਕਹਿਣ ਲੱਗੇ, ਮਾਂ ਤੈਨੂੰ ਪਤਾ ਨਹੀਂ, ਤੇਰਾ ਪੁੱਤ ਬੜਾ ਵਿਗੜਿਆ ਹੋਇਆ ਏ। ਮਾਂ ਕਹਿਣ ਲੱਗੀ, ਨਹੀਂ ਪੁੱਤ, ਮੇਰਾ ਪੁੱਤ ਵਿਗੜਿਆ ਹੋਇਆ ਨਹੀਂ ਹੋ ਸਕਦਾ। ਕਹਿਣ ਲੱਗੇ, ਮਾਂ ਤੈਨੂੰ ਨਹੀਂ ਪਤਾ, ਨਵਾਬ ਦੀ ਪਾਲਕੀ ਜਿਹੜੀ ਕਿ ਲੱਗੀ ਹੈ, ਟੱਪੀ ਹੈ, ਤੇਰੇ ਪੁੱਤ ਨੇ ਸਲਾਮ ਕੀ ਕਰਨੀ ਸੀ ਨਵਾਬ ਨੂੰ। ਕਹਿਣ ਲੱਗੇ, ਨਾਲ ਇਹਨਾਂ ਦੇ ਸੰਗੇ ਸਾਥੀਆਂ ਨੂੰ ਵੀ ਰੋਕ ਲਿਆ, ਨਾਲ ਦੇ ਮਿੱਤਰਾਂ ਨੂੰ ਵੀ ਰੋਕ ਲਿਆ, ਨਵਾਬ ਨੂੰ ਸਲਾਮ ਬਿਲਕੁਲ ਨਹੀਂ ਕਰਨੀ। ਕਹਿਣ ਲੱਗੇ, ਮਾਂ ਆਪਣੇ ਪੁੱਤ ਨੂੰ ਕੁਝ ਨਾ ਕੁਝ ਸਮਝਾਉਣਾ ਕਰ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਿਲ ਮਾਂ ਗੁਜਰ ਕੌਰ ਕਹਿਣ ਲੱਗੀ, ਪੁੱਤਰ ਮੈਂ ਬੜੀ ਖੁਸ਼ ਹਾਂ, ਮੇਰਾ ਪੁੱਤ ਸਮਝਿਆ ਹੋਇਆ ਹੈ, ਤੁਸੀਂ ਤੁਹਾਡੀ ਨਿਗਾਹ ਦੇ ਵਿੱਚ ਸਮਝਿਆ ਨਹੀਂ। ਕਹਿਣ ਲੱਗੀ, ਮੈਂ ਬੜੀ ਖੁਸ਼ ਹਾਂ, ਮੇਰਾ ਪੁੱਤ ਬੜਾ ਸਮਝਿਆ ਹੋਇਆ ਏ, ਕਿਉਂਕਿ ਮੇਰੇ ਪੁੱਤ ਨੂੰ ਪਤਾ ਏ ਇੱਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਸਿਵਾਏ ਕਿਸੇ ਦੇ ਅੱਗੇ ਮੱਥਾ ਨਹੀਂ ਟੇਕਣਾ। ਮਾਂ ਕਹਿਣ ਲੱਗੀ, ਪੁੱਤਰ ਮੇਰਾ ਪੁੱਤ ਬੜਾ ਸਮਝਿਆ ਹੋਇਆ। ਗੁਰਮੁਖ ਪਿਆਰੋ, ਬੜੀਆਂ ਘਟਨਾਵਾਂ ਵਾਪਰਦੀਆਂ ਉੱਤੇ। ਗੁਰੂ ਫਤਿਹ ਚੰਦ ਜਿਹੜਾ ਮੈਣੀ ਹੈ, ਗੁਰਮੁਖ ਪਿਆਰਿਓ, ਉਹਦੀ ਜਿਹੜੀ ਰਾਣੀ ਹੈ ਰੋਜ਼ ਵਿਲਕਦੀ ਹੈ, ਰੋਜ਼ ਕੁਰਲਾਉਂਦੀ ਹੈ। ਗੁਰਮੁਖ ਪਿਆਰਿਓ, ਕਹਿੰਦੀ ਹੈ ਘਰ ਵਿੱਚ ਔਲਾਦ ਕੋਈ ਪੁੱਤਰ ਧੀ ਨਹੀਂ।
ਗੁਰਮੁਖ ਪੰਡਤ ਸ਼ਿਵ ਦੱਤ ਜਿਹੜਾ ਏ, ਉਹਨਾਂ ਕੋਲ ਮੋਟੀਆਂ ਜਿਹੜੀਆਂ ਭੇਟਾਵਾਂ ਲੈਂਦਾ ਏ, ਮੋਟੇ ਚੜਾਵੇ ਲੈਂਦਾ ਏ। ਤੇ ਇੱਕ ਦਿਨ ਪੰਡਤ ਸ਼ਿਵ ਦੱਤ ਨੇ ਜਾ ਕੇ ਫਤਿਹ ਚੰਦ ਮੈਣੀ ਨੂੰ ਆਖਿਆ, ਮੈਂ ਤਾਂ ਤੁਹਾਡੇ ਕੋਲ ਕੇਵਲ ਤੇ ਕੇਵਲ ਭੇਟਾਵਾਂ ਲੈ ਰਿਹਾ ਹਾਂ, ਜਾ ਕੇ ਮਾਂ ਗੁਜਰ ਕੌਰ ਨੂੰ ਪੁੱਛੋ, ਉਹਦੇ ਘਰ 33 ਵਰਿਆਂ ਬਾਅਦ ਪੁੱਤ ਪੈਦਾ ਹੋਇਆ ਏ। ਗੁਰਮੁਖ ਪਿਆਰੋ, ਇੱਥੇ ਵੀ ਇਤਿਹਾਸ ਦਾ ਪੱਖ ਸਾਨੂੰ ਵਿਚਾਰਨਾ ਪਵੇਗਾ। ਵੇਖੋ, ਸੰਨ 1666 ਦੇ ਵਿੱਚ ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ। ਗੁਰਮੁਖ ਪਿਆਰੋ, ਸੰਨ 1665 ਦੇ ਵਿੱਚ ਗੁਰਮੁਖ ਪਿਆਰੋ ਸ਼ਾਹਜਹਾਨ ਤੋਂ ਬਾਅਦ ਜਿਹੜਾ ਕਿ ਇਸ ਦਿੱਲੀ ਦੇ ਤਖਤੇ ਦੇ ਉੱਤੇ ਦਿੱਲੀ ਦੀ ਸਰਕਾਰ ਦਾ ਰਾਜਾ ਗੁਰਮੁਖ ਪਿਆਰੋ ਜਿਹੜਾ ਹੈ ਉਹ ਔਰੰਗਜ਼ੇਬ ਬਣ ਜਾਂਦਾ ਹੈ, ਕਿਉਂਕਿ ਸੰਨ 1665 ਦੇ ਵਿੱਚ ਉਹ ਦਿੱਲੀ ਦੇ ਤਖਤੇ ਤੇ ਬਹਿੰਦਾ ਹੈ ਤੇ ਦਿੱਲੀ ਦੇ ਤਖਤੇ ਤੇ ਬਹਿੰਦਿਆਂ ਸਾਰ ਉਹਨੇ ਗੁਰਮੁਖ ਪਿਆਰੋ ਅੱਤ ਚੱਕ ਲਈ ਸੀ। ਸਭ ਤੋਂ ਪਹਿਲਾਂ ਸ਼ਾਹਜਹਾਨ ਨੂੰ ਉਹਨੇ ਆਗਰੇ ਦੀ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਗਿਆ, ਕੈਦ ਕਰ ਦਿੱਤਾ ਤੇ ਗੁਰਮੁਖ ਪਿਆਰੋ ਉਹਦਾ ਪ੍ਰਸ਼ਾਦਾ ਪਾਣੀ ਸਭ ਕੁਝ ਬੰਦ ਕਰ ਦਿੱਤਾ। ਔਰੰਗਜ਼ੇਬ ਨੇ ਆਪਣੇ ਭਰਾਵਾਂ ਦਾ ਕਤਲ, ਆਪਣੀ ਭੈਣ ਦਾ ਕਤਲ, ਭੈਣ ਦਾ ਕਤਲ ਵੀ ਰੋਸ਼ਨਬਾਈ ਦਾ ਕਰਾ ਦਿੱਤਾ। ਕਿਉਂ? ਕੱਲ ਨੂੰ ਇਹਨੂੰ ਵਿਆਹਾਂਗਾ, ਜਵਾਈ ਘਰ ਜੋ ਆਵੇਗਾ, ਜਿਹੜਾ ਆਵੇਗਾ ਬਣ ਕੇ ਕਿਤੇ ਇਸ ਰਾਜ ਭਾਗ ਦਾ ਹਿੱਸੇਦਾਰ ਨਾ ਬਣ ਪਵੇ। ਗੁਰਮੁਖ ਪਿਆਰੋ ਆਪਣੀ ਭੈਣ ਦਾ ਵੀ ਕਤਲ। ਇਹੀ ਸ਼ਾਹਜਹਾਨ ਨੇ ਗੁਰਮੁਖ ਪਿਆਰੋ ਕਿਸੇ ਵਕਤ ਧੰਨ ਗੁਰੂ ਹਰ ਰਾਏ ਸਾਹਿਬ ਪਾਤਸ਼ਾਹ ਜੀ ਦੇ ਨਾਲ ਬਚਨ ਬਲਾਸ ਕੀਤੇ ਸਨ। ਕਹਿਣ ਲੱਗਾ, ਮਹਾਰਾਜ ਤੁਹਾਡੀ ਬਾਣੀ ਦੇ ਵਿੱਚ ਇਹ ਗਲਤ ਲਿਖਿਆ ਏ। ਧੰਨ ਗੁਰੂ ਹਰ ਰਾਏ ਸਾਹਿਬ ਪਾਤਸ਼ਾਹ ਨੇ ਪੁੱਛਿਆ, ਕੀ ਗਲਤ ਲਿਖਿਆ ਸ਼ਾਹਜਹਾਨ? ਕਹਿਣ ਲੱਗਾ, ਤੁਸੀਂ ਕਹਿੰਦੇ ਹੋ, ਤੁਹਾਡੀ ਬਾਣੀ ਕਹਿੰਦੀ ਹੈ ਵੀ ਮਹਾਰਾਜ ਦੀ ਪਾਵਨ ਬਾਣੀ ਦੇ ਅਸੀਂ ਬਚਨ ਰੋਜ਼ ਪੜ੍ਹਦੇ ਆਸਾ ਕੀ ਵਾਰ ਦੇ ਵਿੱਚੋਂ, ਗੁਰਮੁਖ ਪਿਆਰਿਓ, ਨਦਰੋ ਅਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਕਹਿਣ ਲੱਗੇ, ਏਡਾ ਵੱਡਾ ਰਾਜਾ ਹੋਵੇ, ਜਿੰਦੇ ਕੋਲ ਫੌਜਾਂ ਹੋਣ, ਜਿਹੜਾ ਕਈ ਰਿਆਸਤਾਂ ਦਾ ਮਾਲਕ ਹੋਵੇ, ਤੇ ਕਹਿਣ ਲੱਗੇ ਬਾਣੀ ਕਹਿੰਦੀ ਏ ਵੀ ਰਾਜੇ ਨੂੰ ਵੀ ਘਾਹ ਖਾਣਾ ਪੈ ਸਕਦਾ ਏ। ਕਹਿਣ ਲੱਗੇ ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਧੰਨ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਸ਼ਾਹਜਹਾਨ, ਸਮਾਂ ਆਏਗਾ ਤੈਨੂੰ ਇਸ ਪੰਕਤੀ ਦੇ ਅਰਥ ਜ਼ਰੂਰ ਤੈਨੂੰ ਜਿਹੜੇ ਕਿ ਸਪਸ਼ਟ ਹੋਣਗੇ। ਗੁਰਮੁਖ ਪਿਆਰੋ, ਸਮਾਂ ਆਉਂਦਾ ਏ ਜਿਹੜਾ ਰਾਜਾ ਇਹ ਕਹਿੰਦਾ ਏ ਕਿ ਰਾਜਾ ਕਿਵੇਂ ਘਾਹ ਖਾ ਸਕਦਾ ਏ। ਗੁਰਮੁਖ ਪਿਆਰੋ, ਆਗਰੇ ਦੀ ਜੇਲ੍ਹ ਦੇ ਵਿੱਚ ਜਿਹੜਾ ਕਿ ਸ਼ਾਹਜਹਾਨ ਨੂੰ ਬੰਦ ਕੀਤਾ ਜਾਂਦਾ ਹੈ, ਚਿੱਠੀ ਲਿਖਦਾ ਹੈ ਔਰੰਗਜ਼ੇਬ ਨੂੰ, ਕਹਿਣ ਲੱਗਾ ਵੀ ਪੁੱਤਰ ਤੇਰੇ ਨਾਲੋਂ ਹਿੰਦੂ ਚੰਗੇ ਨੇ, ਜਿਹੜੇ ਆਪਣੇ ਮਰ ਚੁੱਕੇ ਪਿੱਤਰਾਂ ਨੂੰ ਤਾਂ ਕੁਝ ਉਹ ਪਾਣੀ ਚੜਾਉਂਦੇ ਨੇ। ਗੁਰਮੁਖ ਭਾਵੇਂ ਗੁਰਮਤਿ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈ, ਗੁਰਮਤਿ ਨਹੀਂ ਮੰਨਦੀ, ਕੇਵਲ ਤੇ ਕੇਵਲ ਆਪਾਂ ਪੱਖ ਲੈ ਰਹੇ ਹਾਂ। ਗੁਰਮਤਿ ਦਾ ਗੁਰਮਤਿ ਸ਼ਰਾਧਾਂ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਗੁਰਮੁਖ ਪਿਆਰੋ, ਪਰ ਉਹਨੇ ਚਿੱਠੀ ਵਿੱਚ ਲਿਖਿਆ, ਕਹਿਣ ਲੱਗਾ ਤੇਰੇ ਨਾਲੋਂ ਹਿੰਦੂ ਚੰਗੇ ਨੇ ਜਿਹੜੇ ਸਾਲ ਬਾਅਦ ਆਪਣੇ ਮਰ ਚੁੱਕੇ ਪਿੱਤਰਾਂ ਨੂੰ ਪ੍ਰਸ਼ਾਦਾ ਪਾਣੀ ਪਹੁੰਚਾਉਣ ਦਾ ਯਤਨ ਕਰਦੇ ਨੇ, ਉਹਨਾਂ ਨੂੰ ਪਾਣੀ ਦਿੰਦੇ ਨੇ, ਤੇਰੇ ਨਾਲ ਉਹ ਚੰਗੇ ਨੇ। ਮੈਂ ਤੇਰਾ ਜਿਉਂਦਾ ਜਿਉਂਦਾ ਜੀ ਬਾਪ ਬੈਠਾ, ਮੇਰਾ ਗਲਾ ਸੁੱਕਦਾ ਏ, ਮੇਰੇ ਬੁੱਲ ਸੁੱਕਦੇ ਨੇ, ਦੋ ਘੁੱਟ ਕਿਤੇ ਪੁੱਤ ਮੈਨੂੰ ਪਾਣੀ ਤਾਂ ਦੇ ਦੇ। ਅੱਗੋਂ ਔਰੰਗਜ਼ੇਬ ਚਿੱਠੀ ਦਾ ਜਵਾਬ ਦਿੰਦਾ, ਕਹਿਣ ਲੱਗੇ ਅੱਬਾ ਜਾਨ, ਜਿੰਨਾ ਤੂੰ ਇਸ ਕਾਗਜ਼ ਦੀ ਹਿੱਕ ਦੇ ਉੱਤੇ ਸ਼ਬਦ ਲਿਖਣ ਵਾਸਤੇ ਪਾਣੀ ਲੈ ਕੇ ਸ਼ਾਹੀ ਬਣਾਈ ਹੈ, ਜੇ ਕਿਤੇ ਉਹ ਦੋ ਘੁੱਟ ਤੂੰ ਆਪਣੇ ਗਲੇ ਵਿੱਚ ਲਗਾ ਲੈਂਦਾ, ਆਪਣੇ ਮੂੰਹ ਵਿੱਚ ਪਾ ਲੈਂਦਾ, ਸ਼ਾਇਦ ਤੇਰੇ ਗਲੇ ਦੀ ਪਿਆਸ ਸੁੱਕ ਜਾਂਦੀ।